ਕਹਿੰਦੇ ਨੇ ਗਿਆਨ ਇਕੱਲਾ ਹੋਣਾ ਜ਼ਰੂਰੀ ਨਹੀਂ ਹੈ, ਇਹਦੀ ਵਰਤੋਂ ਚੰਗੇ ਬੰਨੇ ਬਹੁਤ ਜ਼ਰੂਰੀ ਹੈ। ਇਹ ਤਾਂ ਹੀ ਆਪਣਾ ਫਾਇਦਾ ਜਾਂ ਦੁਨੀਆ ਦਾ ਫਾਇਦਾ ਕਰੂਗਾ। ਤੇ ਦੂਜੀ ਗੱਲ, ਕਹਿੰਦੇ ਜਿਹੜਾ ਬੰਦਾ ਆਪਦੀ ਜ਼ਿੰਦਗੀ 'ਚ ਭਾਵੇਂ ਗਰੀਬੀ ਹੋਵੇ, ਅਮੀਰੀ ਹੋਵੇ, ਆਪਦੇ ਧਰਮ ਦਾ ਰਸਤਾ, ਇਨਸਾਨੀਅਤ ਦਾ ਰਸਤਾ ਨਹੀਂ ਛੱਡਦਾ, ਤੇ ਜੇ ਉਹ ਗਰੀਬ ਹੈ ਤੇ ਕੁਦਰਤ ਉਹਦਾ ਆਪਣੇ ਆਪ ਕੋਈ ਨਾ ਕੋਈ ਹੱਲ ਜ਼ਰੂਰ ਕੱਢ ਦਿੰਦੀ ਹੈ, ਪਰਮਾਤਮਾ ਉਹਦਾ ਕੋਈ ਨਾ ਕੋਈ ਰਾਹ ਕੱਢ ਦਿੰਦਾ ਹੈ। ਇਦਾਂ ਦੀ ਇੱਕ ਰੋਚਕ ਕਹਾਣੀ ਹੈ ਇੱਕ ਗਰੀਬ ਬਾਹਮਣ ਦੀ, ਤੇ ਆਜੋ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੇ ਇਹ ਕਹਾਣੀ ਪੂਰੀ ਜ਼ਰੂਰ ਸੁਣਿਓ, ਹੋ ਸਕਦਾ ਇਹ ਤੋਂ ਕਿਸੇ ਨੂੰ ਕੋਈ ਸਿੱਖਿਆ ਮਿਲ ਜੇ। ਕਹਿੰਦੇ ਨੇ ਇੱਕ ਵਾਰ ਨਾ ਇੱਕ ਬ੍ਰਾਹਮਣ ਸੀਗਾ, ਉਹ ਬਹੁਤ ਵੱਡਾ ਵੇਦਾਂ ਦਾ ਗਿਆਤਾ ਸੀਗਾ, ਗਿਆਨ ਉਹਨੂੰ ਬੜਾ ਸੀ, ਗ੍ਰੰਥ ਉਹਨੇ ਬੜੇ ਪੜ੍ਹੇ ਸੀਗੇ, ਪਰ ਉਹਨਾਂ ਨੂੰ ਸਹੀ ਬੰਨੇ ਨਾ ਲਾ ਛੱਡਿਆ। ਪਰ ਉਹਦੇ 'ਚ ਉਹਨੇ ਇੱਕ ਸਿੱਖਿਆ ਜ਼ਰੂਰ ਲਈ। ਉਹ ਕਿਸੇ ਦਾ ਮਾੜਾ ਨਹੀਂ ਕਰਦਾ ਸੀਗਾ, ਆਪਦੇ ਧਰਮ ਦੇ ਮਾਰਗ ਤੇ ਚੱਲਦਾ ਸੀਗਾ। ਆਪਣੀ ਜਿੰਨੀ ਵੀ ਉਹਦੀ ਪੂੰਜੀ ਸੀ, ਜਿੰਨੀ ਵੀ ਉਹਦੀ ਆਮਦਨ ਸੀ, ਉਹਦੇ ਵਿੱਚੋਂ ਉਹ ਲੋੜਵੰਦ ਦੀ ਮਦਦ ਜ਼ਰੂਰ ਕਰਦਾ ਤੇ ਪੰਛੀਆਂ ਨੂੰ ਚੋਗਾ ਵਗੈਰਾ, ਪਾਣੀ ਰੱਖਣਾ, ਚੋਗਾ ਪਾਉਣਾ, ਇਹ ਕੰਮ ਉਹ ਪਰਮਾਰਥ ਦੇ ਪੁੰਨ ਦੇ ਜ਼ਰੂਰ ਕਰਦਾ ਸੀਗਾ। ਕਹਿੰਦੇ ਉੱਤੇ ਨਾ ਅੰਤਾਂ ਦੀ ਗਰੀਬੀ ਆ ਗਈ। ਉਹਦੇ ਘਰੇ ਇੱਕ ਰੁੱਖ ਲੱਗਾ ਹੋਇਆ ਸੀਗਾ। ਉਸ ਰੁੱਖ ਤੇ ਨਾ ਇੱਕ ਮੋਰ ਤੇ ਮੋਰਨੀ ਰਹਿੰਦੇ ਸੀਗੇ। ਉਹਨਾਂ ਦੇਖਿਆ ਵੀ ਇਹ ਨਾ ਆਪਾਂ ਨੂੰ ਰੋਜ਼ ਵਿਚਾਰਾ ਦਾਣਾ ਫੱਕਾ ਪਾਉਂਦਾ ਏ ਆਪਦੀ ਗੁੰਜਾਇਸ਼ ਦੇ ਹਿਸਾਬ ਨਾਲ, ਪਰ ਅੰਤਾਂ ਦੀ ਗਰੀਬੀ ਵਿਚਾਰਾ ਹੰਢਾਉਣ ਡਿਆ ਏ ਤੇ ਗਿਆਨ ਇਹਨੂੰ ਇਹ ਬਹੁਤ ਜ਼ਿਆਦਾ, ਤੇ ਇਹਨੂੰ ਕਿਉਂ ਨਾ ਆਪਾਂ ਕੋਈ ਸੁਝਾਅ ਦੇ ਦਈਏ। ਉਹ ਮੋਰ ਪੰਡਤ ਨੂੰ ਕਹਿੰਦਾ ਵੀ ਪੰਡਤ ਜੀ, ਤੁਸੀਂ ਇਦਾਂ ਕਰੋ, ਰਾਜ ਦਰਬਾਰ 'ਚ ਜਾਓ ਤੇ ਰਾਜੇ ਨੂੰ ਆਖਿਓ ਵੀ ਮੈਨੂੰ ਕੰਮ ਤੇ ਰੱਖ ਲੈ ਤੇ ਸੌ ਮੋਹਰਾਂ ਰੋਜ਼ ਦੀਆਂ ਮੈਂ ਲਊਂਗਾ ਤੇ ਮੈਂ ਉਹਨਾਂ ਦੇ ਨਾ ਕਿਸੇ ਦਿਨ ਬਹੁਤ ਕੰਮ ਆਊਂਗਾ। ਉਹਨੇ ਸੋਚਿਆ ਵੀ ਮੈਨੂੰ ਰਾਜਾ ਕਿਉਂ ਰੱਖੂਗਾ, ਤੇ ਮੋਰ ਆਂਦਾ ਵੀ ਚਲੋ ਤੁਸੀਂ ਜਾਓ ਤਾਂ ਸਹੀ। ਚਲੋ ਉਹਦੇ ਆਖੇ ਲੱਗ ਕੇ ਨਾ ਉਹ ਰਾਜ ਦਰਬਾਰ 'ਚ ਚਲ ਗਿਆ। ਰਾਜੇ ਨੂੰ ਕਹਿੰਦਾ ਵੀ ਰਾਜਾ ਜੀ, ਮੈਨੂੰ ਨਾ ਆਪਦੇ ਦਰਬਾਰ 'ਚ ਰੱਖੋ ਤੇ ਮੈਂ ਤੁਹਾਡੇ ਕੰਮ ਆਊਂਗਾ ਕਿਸੇ ਦਿਨ ਬਹੁਤ, ਤੇ ਸੌ ਮੋਹਰਾਂ ਲਊਂਗਾ ਰੋਜ਼ ਦੀਆਂ। ਰਾਜਾ ਕਹਿੰਦਾ ਯਾਰ, ਸੌ ਮੋਹਰਾਂ ਤੇ ਇੱਥੇ ਏਡੇ ਏਡੇ ਮੰਤਰੀ ਨੇ, ਐਡੇ ਐਡੇ ਰਾਜਗੁਰੂ ਨੇ, ਉਹ ਨਹੀਂ ਲੈਂਦੇ, ਤੇ ਤੈਨੂੰ ਸੌ ਮੋਹਰਾਂ ਤੇ ਕਿਵੇਂ ਰੱਖ ਲਾਂ, ਦੂਜੇ ਇਤਰਾਜ਼ ਨਾ ਕਰਨਗੇ? ਤੇ ਚਲੋ ਉਹਨਾਂ 'ਚ ਇੱਕ ਸਿਆਣਾ ਮੰਤਰੀ ਸੀ, ਆਂਦਾ ਰਾਜਾ ਸਾਹਿਬ, ਜੇ ਇੰਨੇ ਵਿਸ਼ਵਾਸ ਨਾਲ ਕਹਿਣ ਡਿਆ ਏ, ਤੇ ਕੀ ਪਤਾ ਇਹਦੇ ਕੋਲ ਕੋਈ ਕਲਾ ਹੋਵੇ, ਆਪਾਂ ਇਹਨੂੰ ਰੱਖ ਲੈਂਦੇ ਹਾਂ। ਚਲੋ ਉਹਨਾਂ ਨੂੰ ਰੱਖ ਲਿਆ, ਸੌ ਮੋਹਰਾਂ ਦੀ ਗੱਲ ਹੋ ਗਈ। ਟਾਈਮ ਟੱਪਦਾ ਗਿਆ। ਇੱਕ ਦਿਨ ਕੀ ਹੋਇਆ ਵੀ ਨੇੜੇ ਦੇ ਰਾਜੇ ਨੇ ਆਪਦਾ ਦੂਤ ਭੇਜਤਾ ਉਸ ਰਾਜ ਦੇ ਵਿੱਚ ਜਿੱਥੇ ਉਹ ਪੰਡਤ ਵੀ ਲੱਗਾ ਹੋਇਆ ਸੀਗਾ, ਬਾਹਮਣ ਲੱਗਾ ਹੋਇਆ ਸੀ।
ਉਹਨੇ ਤਿੰਨ ਮੂਰਤੀਆਂ ਭੇਜਤੀਆਂ ਇੱਕੋ ਜਿਹੀਆਂ ਸੇਮ, ਕੋਈ ਫਰਕ ਨਾ ਉਹਨਾਂ 'ਚ। ਨਾਲ ਉਹਨੇ ਦੂਤ ਨੂੰ ਕਹਿ ਕੇ ਭੇਜਤਾ ਵੀ ਰਾਜੇ ਨੂੰ ਆਖਿਓ ਵੀ ਜਾਂ ਤੇ ਇਹਨਾਂ ਵਿੱਚੋਂ ਸ੍ਰੇਸ਼ਟ ਸਭ ਤੋਂ ਵਧੀਆ ਮੂਰਤੀ ਕਿਹੜੀ ਹੈ, ਵੇਖ ਕੇ ਉਹ ਦੱਸ ਦਵੇ, ਤੇ ਜਾਂ ਫਿਰ ਲੜਾਈ ਲਈ ਤਿਆਰ ਰਵੇ। ਜੇ ਤਾਂ ਉਹਨੇ ਦੱਸਤਾ ਤੇ ਆਂਦਾ ਚਲੋ ਠੀਕ ਹੈ ਵੀ ਮੈਂ ਹਮਲਾ ਨਹੀਂ ਕਰੂੰਗਾ, ਤੇ ਜੇ ਨਾ ਦੱਸ ਸਕੇ ਫਿਰ ਮੈਂ ਹਮਲਾ ਕਰੂੰਗਾ ਤੇ ਉਹਨਾਂ ਦਾ ਪੂਰਾ ਰਾਜ ਲੈ ਲੂੰਗਾ। ਚਲੋ ਰਾਜਾ ਤਕੜਾ ਸੀ ਜਿਹਨੇ ਦੂਤ ਭੇਜਿਆ ਸੀ। ਹੁਣ ਉੱਥੇ ਫਿਕਰ ਬਣ ਗਿਆ ਰਾਜੇ ਨੂੰ ਵੀ ਕੀ ਗੱਲ ਬਣੀ ਹੁਣ। ਉਹ ਕਹਿੰਦੇ ਕਿਸੇ ਸਲਾਹ ਦਿੱਤੀ ਵੀ ਆਪਣਾ ਬ੍ਰਾਹਮਣ ਰੱਖਿਆ, ਆਪਾਂ ਨੂੰ ਸੌ ਮੋਹਰਾਂ ਰੋਜ਼ ਦੀਆਂ ਦਿੰਦੇ ਆ ਪੰਡਤ ਨੂੰ, ਤੇ ਆਪਾਂ ਕਿਉਂ ਨਾ ਉਹਨੂੰ ਪੁੱਛੀਏ। ਚਲੋ ਉਹਨਾਂ ਨੂੰ ਸੱਦ ਲਿਆ, ਸਾਰੀ ਗੱਲ ਦੱਸੀ ਵੀ ਇਹਨਾਂ ਦਾ ਹਾਲ ਦੱਸ ਕੀ ਹੈ, ਇਹਨਾਂ 'ਚ ਕਿਹੜੀ ਮੂਰਤੀ ਖਾਸ ਹੈ। ਉਹ ਕਹਿੰਦਾ ਰਾਜਾ ਸਾਹਿਬ ਮੈਨੂੰ ਨਾ ਤੁਸੀਂ ਥੋੜ੍ਹਾ ਜਿਹਾ ਟਾਈਮ ਦਿਓ, ਮੂਰਤੀਆਂ ਇੱਥੇ ਰਖਵਾਓ ਤੇ ਮੈਂ ਘਰੇ ਜਾ ਆਵਾਂ। ਉਹ ਘਰੇ ਗਿਆ, ਉਹਨੇ ਮੋਰ ਤੇ ਮੋਰਨੀ ਨੂੰ ਪੁੱਛਿਆ ਵੀ ਮੈਂ ਤੁਹਾਡੇ ਕਹਿਣ ਤੇ ਉੱਥੇ ਲੱਗ ਤੇ ਗਿਆ, ਤੇ ਹੁਣ ਮੈਨੂੰ ਦੱਸੋ ਵੀ ਇੱਦਾਂ ਦੀ ਸਥਿਤੀ ਬਣ ਗਈ ਹੈ। ਉਹ ਮੋਰ ਉਹਨੂੰ ਕਹਿੰਦਾ ਪੰਡਤ ਜੀ ਤੁਸੀਂ ਐਂ ਕਰਿਓ, ਇੱਕ ਨਾ ਪਤਲੀ ਤਾਰ ਲਿਓ ਤੇ ਮੂਰਤੀ ਦੇ ਨਾ ਕੰਨ ਥਾਣੀ ਪਾਇਓ ਉਹਨੂੰ ਤੇ ਦੇਖਿਓ ਕਿੱਥੇ ਨਿਕਲਦੀ ਹੈ, ਤੇ ਫਿਰ ਸਾਰੀਆਂ ਮੂਰਤੀਆਂ ਦੇ ਇੱਦਾਂ ਪਾ ਕੇ ਦੇਖਿਓ ਤੇ ਤੁਹਾਨੂੰ ਆਪਣੇ ਆਪ ਸਮਝ ਆ ਜਾਊਗੀ ਵੀ ਕਿਹੜੀ ਮੂਰਤੀ ਸ੍ਰੇਸ਼ਟ ਹੈ। ਪੰਡਤ ਹੁਣ ਗਿਆਨਵਾਨ ਤਾਂ ਹੈਗਾ ਹੀ ਸੀਗਾ, ਗ੍ਰੰਥ ਵੇਦ ਸ਼ਾਸਤਰ ਉਹਨੇ ਪੜ੍ਹੇ ਸੀ ਬੜੇ। ਚਲੋ ਉਹਨੇ ਇਦਾਂ ਹੀ ਕੀਤਾ, ਉਹ ਗਿਆ, ਉਹਨੇ ਪਤਲੀ ਤਾਰ ਲਈ, ਉਹਨੇ ਪਹਿਲੀ ਮੂਰਤੀ ਦੇ ਕੰਨ 'ਚ ਨਾ ਉਹ ਤਾਰ ਪਾਈ ਤੇ ਉਹ ਉਹਦੇ ਦੂਜੇ ਕੰਨ ਥਾਣੀ ਨਿਕਲ ਗਈ। ਉਵੇਂ ਹੀ ਉਹਨੇ ਦੂਜੀ ਮੂਰਤੀ ਨਾਲ ਕੀਤਾ, ਉਹਦੇ ਕੰਨ 'ਚ ਜਦੋਂ ਤਾਰ ਪਾਈ ਉਹਦੇ ਮੂੰਹ ਥਾਣੀ ਨਿਕਲ ਗਈ। ਜਦੋਂ ਉਹਨੇ ਤੀਜੀ ਮੂਰਤੀ ਦੇ ਕੰਨ 'ਚੋਂ ਤਾਰ ਪਾਈ ਨਾ ਤੇ ਉਹ ਕਿਤੇ ਨਾ ਨਿਕਲੀ। ਬ੍ਰਾਹਮਣ ਕਹਿੰਦਾ ਰਾਜਾ ਜੀ ਆਹ ਮੂਰਤੀ ਸ੍ਰੇਸ਼ਟ ਹੈ। ਰਾਜਾ ਕਹਿੰਦਾ ਕਿਵੇਂ? ਬ੍ਰਾਹਮਣ ਕਹਿੰਦਾ ਵੀ ਉਹ ਉਹਦੇ ਕੰਨ 'ਚ ਆਪਾਂ ਤਾਰ ਪਾਈ ਤੇ ਉਹ ਉਹਦੇ ਦੂਜੇ ਕੰਨ ਥਾਣੀ ਨਿਕਲ ਗਈ। ਜਿਹੜਾ ਬੰਦਾ ਵੀ ਇੱਕ ਕੰਨ ਥਾਣੀ ਸੁਣ ਕੇ ਦੂਜੇ ਕੰਨ ਥਾਣੀ ਕੱਢ ਦਿੰਦਾ ਹੈ ਨਾ, ਉਹ ਸਹੀ ਨਹੀਂ ਹੁੰਦਾ। ਤੇ ਦੂਜੀ ਕਹਿੰਦੇ ਕਹਿੰਦੇ ਦੂਜੀ ਦੇ ਆਪਾਂ ਕੰਨ 'ਚੋਂ ਤਾਰ ਪਾਈ, ਉਹਦੇ ਮੂੰਹ 'ਚੋਂ ਨਿਕਲ ਆਈ। ਉਹਨੇ ਕੰਨ ਥਾਣੀ ਗੱਲ ਸੁਣੀ, ਮੂੰਹ ਥਾਣੀ ਕੱਢਤੀ, ਕੋਈ ਫਾਇਦਾ ਹੋਇਆ? ਕੋਈ ਫਾਇਦਾ ਨਹੀਂ ਹੋਇਆ। ਤੀਜੀ ਦੇ ਆਂਦਾ ਕੰਨ 'ਚ ਗੱਲ ਪਈ, ਉਹਦੇ ਢਿੱਡ 'ਚ ਜਾ ਕੇ ਗੱਲ ਪਚ ਗਈ। ਹੁਣ ਉਸ ਗੱਲ ਨੂੰ ਉਹ ਟਾਈਮ ਆਉਣ ਤੇ ਕਰੂਗਾ। ਬੰਦੇ ਦਾ ਵੀ ਇਹੀ ਹਾਲ ਹੈ ਵੀ ਉਹ ਟਾਈਮ ਆਉਣ ਤੇ ਉਸ ਗੱਲ ਨੂੰ ਕਰੂਗਾ, ਉਹ ਬੰਦਾ ਸਹੀ। ਇਸ ਕਰਕੇ ਇਹ ਮੂਰਤੀ ਸ੍ਰੇਸ਼ਟ ਹੈ। ਚਲੋ ਲੜਾਈ ਟਲ ਗਈ, ਰਾਜਾ ਬੜਾ ਖੁਸ਼ ਹੋਇਆ, ਉਹਨੂੰ ਪਰਮਾਨੈਂਟ ਕਰਤਾ। ਹੌਲੀ ਹੌਲੀ ਉਹਦੀ ਵੀ ਗਰੀਬੀ ਦੂਰ ਹੋਣ ਲੱਗ ਗਈ ਘਰੋਂ। ਰਾਜਾ ਕਹਿੰਦਾ ਵੀ ਤੂੰ ਮੂਰਤੀਆਂ ਵੇਖ ਕੇ ਘਰੇ ਕਿਉਂ ਗਿਆ ਸੀ? ਉਹਨੇ ਸਾਰੀ ਗੱਲ ਦੱਸਤੀ ਮੋਰ ਵਾਲੀ। ਰਾਜੇ ਨੇ ਉਹ ਮੋਰ ਤੇ ਮੋਰਨੀ ਸੱਦ ਲਏ ਦਰਬਾਰ 'ਚ।
ਕਹਿੰਦੇ ਬਈ ਮੋਰ ਤੇ ਮੋਰਨੀ ਨੂੰ ਆਂਹਦੇ ਵੀ ਤੈਨੂੰ ਇੰਨਾ ਗਿਆਨ ਕਿੱਥੋਂ ਹੋਇਆ? ਉਹ ਕਹਿੰਦੇ ਵੀ ਜਦੋਂ ਇਹ ਆਪਣਾ ਪੰਡਤ ਜੀ ਵੇਦਾਂ ਦਾ ਜਾਂ ਗ੍ਰੰਥਾਂ ਦਾ ਅਧਿਐਨ ਕਰਦੇ ਸੀ, ਉੱਤੇ ਅਭਿਆਸ ਕਰਦੇ ਸੀ ਨਾ, ਇਹ ਇਸੇ ਰੁੱਖ ਥੱਲੇ ਬਹਿ ਕਰਦੇ ਸੀ ਤੇ ਅਸੀਂ ਸਾਰਾ ਕੁਝ ਦੇਖਦੇ ਰਹਿੰਦੇ ਸੀਗੇ। ਤੇ ਗਰੀਬੀ ਕਰਕੇ ਤੇ ਉਸ ਗਿਆਨ ਦੀ ਵਰਤੋਂ ਨਾ ਕਰਕੇ ਪੰਡਤ ਜੀ ਵੀ ਪਰੇਸ਼ਾਨ ਰਹਿੰਦੇ ਸੀਗੇ ਜ਼ਿਆਦਾ, ਤੇ ਇਹਨਾਂ ਨੂੰ ਕੋਈ ਰਾਹ ਨਹੀਂ ਸੁੱਝਣ ਡਿਆ ਸੀਗਾ। ਸੋ ਅਸੀਂ ਇਹਨਾਂ ਨੂੰ ਉਹ ਥੋੜ੍ਹਾ ਜਿਹਾ ਰਾਹ ਦਿਖਾਇਆ ਹੈ। ਤੇ ਉਹ ਕਹਿੰਦੇ ਵੀ ਇਹ ਤੁਸੀਂ ਇੰਨੇ ਗਿਆਨ ਦੀ ਵਰਤੋਂ ਤੁਸੀਂ ਦਰਬਾਰ 'ਚ ਆ ਕੇ ਮੇਰੇ ਸਾਹਮਣੇ ਕਰਕੇ ਇਨਾਮ ਵੀ ਲੈ ਸਕਦੇ ਸੀਗੇ। ਉਹ ਕਹਿੰਦੇ ਇਨਾਮ ਤਾਂ ਲੈ ਸਕਦੇ ਸੀਗੇ, ਪਰ ਇਹ ਪੰਡਤ ਨਾ ਇੰਨੀ ਗਰੀਬੀ ਨਾਲ ਜੂਝਦੇ ਹੋਏ ਵੀ ਇੰਨਾ ਚਿਰ ਸਾਨੂੰ ਖਾਣਾ ਖਵਾਉਂਦਾ ਰਿਹਾ, ਇੰਨਾ ਚਿਰ ਸਾਨੂੰ ਚੋਗਾ ਪਾਉਂਦਾ ਰਿਹਾ, ਸੇਵਾ ਕਰਦਾ ਰਿਹਾ ਹੋਰ ਪ੍ਰਕਿਰਤੀ ਦੀ ਵੀ। ਸੋ ਪਰਮਾਤਮਾ ਨੇ ਉਹਨਾਂ ਨੂੰ ਖਿਆਲ ਦਿੱਤਾ ਇਹਦੀ ਮਦਦ ਕਰਨ ਦਾ। ਸੋ ਦੋਸਤੋ, ਇਹ ਗੱਲ ਹੈ, ਅਗਰ ਆਪਾਂ ਅਮੀਰੀ ਗਰੀਬੀ ਆਉਣੀਆਂ ਜਾਣੀਆਂ ਚੀਜ਼ਾਂ ਨੇ, ਜੇ ਆਪਾਂ ਗਰੀਬੀ 'ਚ ਵੀ ਆਪਣਾ ਸੱਚ ਦਾ ਰਾਹ, ਇਨਸਾਨੀਅਤ ਦਾ ਰਾਹ ਨਹੀਂ ਛੱਡਦੇ ਨਾ, ਤੇ ਉਹ ਪ੍ਰਮਾਤਮਾ ਆਪਣਾ ਕੋਈ ਨਾ ਕੋਈ ਹੱਲ ਜ਼ਰੂਰ ਕੱਢ ਦਿੰਦਾ ਹੈ। ਸੋ ਦੋਸਤੋ, ਦਿਲ ਤਗੜਾ ਰੱਖਿਆ ਕਰੋ, ਅਮੀਰੀ ਗਰੀਬੀ ਆਉਣੀ ਜਾਣੀ ਚੀਜ਼ ਹੈ, ਤੇ ਆਪਣਾ ਜਿਹੜਾ ਰਸਤਾ ਹੈ ਨਾ ਨੇਕੀ ਦਾ ਜਾਂ ਇਨਸਾਨੀਅਤ ਦਾ ਰਸਤਾ ਹੈ, ਉਹਨੂੰ ਨਾ ਛੱਡੋ, ਰਸਤੇ ਆਪਣੇ ਆਪ ਨਿਕਲਦੇ ਜਾਣਗੇ।